28 ਜੁਲਾਈ ਨੂੰ ਰਿਲੀਜ਼ ਹੋਣ ਜਾ ਰਹੀ Punjabi ਫਿਲਮ 'ਵੇਖ ਬਰਾਤਾਂ ਚੱਲੀਆਂ' ਦੀ Star Cast ਫਿਲਮ ਦੀ Promotion ਦੇ ਲਈ Amritsar ਪਹੁੰਚੀ। Star Cast ਵਿੱਚ ਬਿਨੂ ਢਿੱਲੋਂ, ਕਵਿਤਾ ਕੌਸ਼ਿਕ, ਰਣਜੀਤ ਬਾਵਾ ਤੇ ਹੋਰ ਕਈ ਲੋਕ ਸ਼ਾਮਿਲ ਸੀ। ਇਸ ਦੌਰਾਨ ਫਿਲਮ ਬਾਰੇ ਗੱਲਬਾਤ ਕਰਦਿਆਂ ਬਿਨੂ ਢਿੱਲੋਂ ਨੇ ਦੱਸਿਆ ਕਿ ਫਿਲਮ ਹਾਸ ਰਸ ਦੇ ਨਾਲ ਭਰਪੂਰ ਹੈ ਤੇ Punjab ਅਤੇ ਹਰਿਆਣਾ ਦੀ ਸੰਸਕ੍ਰਿਤੀ ਨੂੰ ਪੇਸ਼ ਕਰਦੀ ਹੈ।
ਇਹ ਵੀ ਪਹਿਲੀ ਮੂਵੀ ਹੋਣੀ ਹੈ Punjabi ਦੇ ਵਿੱਚ ਜਿਹੜੀ ਲਾਗਲੇ ਪ੍ਰਾਂਤ ਦੇ ਨਾਲ ਰਲ ਕੇ ਬਣਾਈ ਗਈ, ਜਿਵੇਂ ਹਰਿਆਣੇ ਤੇ Punjab ਦੀ ਸਟੋਰੀ ਹੈ ਇਹਦੇ ਵਿੱਚ ਜੀ, ਤੇ ਦੋਨਾਂ ਦੇ ਕਲਚਰ ਡਿਫਾਈਨ ਕੀਤੇ ਗਏ ਨੇ। ਤੁਸੀਂ ਦੇਖੋਗੇ ਤਾਂ ਬੜਾ ਮਜ਼ਾ ਆਊਗਾ ਐਂਡ ਫੁੱਲ ਔਨ ਕਾਮੇਡੀ ਹੈਗੀ ਹੈ ਜੀ, ਤੇ 2.5, 2.25, 2.5 ਘੰਟੇ ਜਿੰਨੇ ਚਿਰ ਦੀ ਮੂਵੀ ਹੈ, ਤੁਸੀਂ ਐਨ ਪੂਰੇ ਤ੍ਰਿਪਤ ਹੋ ਕੇ ਬਾਹਰ ਨਿਕਲੋਗੇ, ਇਸ ਗੱਲ ਦੀ ਮੇਰੀ ਗਰੰਟੀ ਹੈ।
ਫਿਲਮ 'ਚ ਮੁੱਖ ਰੂਪ ਨਿਭਾ ਰਹੀ ਕਵਿਤਾ ਕੌਸ਼ਿਕ ਤੇ ਰਣਜੀਤ ਬਾਵਾ ਨੇ ਵੀ ਆਪਣੇ ਕਿਰਦਾਰਾਂ ਬਾਰੇ ਜਾਣਕਾਰੀ ਦਿੱਤੀ।
मुझे ये मुश्किल आई कि मैंने बिल्कुल गलत हरियाणवी बोली थी एफआईआर में और मैं अपने मन से बोलती थी और इस फिल्म में लेकिन मुझे प्रॉपर सिखाई गई हरियाणवी। जो भी भाषा मैंने टेढ़े मेढ़े कर दिए थे सारे शब्द, हमारी जो ट्यूटर थी वो दंगल फिल्म में भी उन्होंने पूरी कास्ट को, आमिर और हर किसी को हरियाणवी सिखाई है, तो उन्होंने काफ़ी मेहनत की हमारे साथ।
ਔਰ ਬਹੁਤ ਪੋਜ਼ਿਟਿਵ ਜਿਹਾ ਇਹਦੇ 'ਚ ਮੈਸੇਜ ਆ ਕਿ ਜਿਹੜੇ ਪਰਿਵਾਰ ਹੁੰਦੇ ਆ, ਉਹ ਭਾਵੇਂ ਇੱਕ ਦੂਜੇ ਨਾਲ ਕਿੰਨਾ ਵੀ ਲੜੇ ਹੋਣ, ਦੁੱਖ ਸੁੱਖ 'ਚ ਇੱਕ ਦੂਜੇ ਦੇ ਨਾਲ ਹਮੇਸ਼ਾ ਵੱਧ ਚੜ੍ਹ ਕੇ ਸਾਥ ਦਿੰਦੇ ਆ। ਸੋ ਬੜਾ ਸੋਹਣਾ ਮੈਸੇਜ ਵੀ ਆ ਮੂਵੀ ਦੇ ਵਿੱਚ ਕਿ ਜਿਹੜੇ ਆਪਣੇ ਹੁੰਦੇ ਆ, ਉਹ ਆਪਣੇ ਹੀ ਹੁੰਦੇ ਆ, ਹਮੇਸ਼ਾ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਬਹੁਤ ਸੋਹਣਾ ਮੈਸੇਜ ਵੀ ਆ ਮੂਵੀ ਦੇ ਵਿੱਚ।
ਫਿਲਮ ਦੇ ਗੀਤਾਂ ਨੂੰ ਤਾਂ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਹੁਣ ਉਮੀਦ ਹੈ ਕਿ ਦਰਸ਼ਕਾਂ ਨੂੰ ਫਿਲਮ ਵੀ ਕਾਫੀ ਪਸੰਦ ਆਏਗੀ। Amritsar ਤੋਂ ਸੁਮਿਤ ਖੰਨਾ, Jagbani ਟੀਵੀ।